ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਰਹੇ ਆਪਾਂ ਡੇਢ ਕੌਲੀ ਜਿਹੜੀ ਤਿਲਾਂ ਦੀ ਲਈ ਆ ਤੇ ਅੱਧੀ ਪੌਣੀ ਕੁ ਕੌਲੀ ਆਪਾਂ ਲੈ ਲਈ ਗੁੜ ਦੀ। ਤੇ ਗੁੜ ਆਪਾਂ ਦੇਖ ਕੇ ਹਿਸਾਬ ਦੇ ਨਾਲ ਪਾ ਲੈਣਾ ਆ। ਤੇ ਇਹ ਆਪਾਂ ਕੁੱਲਰ ਕੁੱਟਣ ਲੱਗੇ ਆ ਜੀ, ਆਪਾਂ ਇਹਨੂੰ ਕੁੱਲਰ ਬੋਲਦੇ ਆ। ਤੇ ਪਹਿਲਾਂ ਇੱਕ ਕੌਲੀ ਆਪਾਂ ਪਾ ਲਈ ਤਿਲਾਂ ਦੀ ਕੁੰਡੇ ਦੇ ਵਿੱਚ। ਕੋਈ ਚੱਠੂ ਬੋਲ ਦਿੰਦਾ, ਕੁੰਡਾ ਬੋਲ ਦਿੰਦਾ, ਆਪਾਂ ਕੁੰਡਾ ਬੋਲਦੇ ਆ। ਤੇ ਪਹਿਲਾਂ ਇਹਨਾਂ ਨੂੰ ਆਪਾਂ ਥੋੜ੍ਹੇ ਪੀਸ ਲੈਂਦੇ ਆ, ਫਿਰ ਜਿਹੜੇ ਰਹਿੰਦੇ ਅੱਧੀ ਕੌਲੀ ਤਿਲਾਂ ਦੀ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣੀ ਆ। ਸਰਦੀਆਂ ਦੇ ਮੌਸਮ ਦੇ ਵਿੱਚ ਇਹ ਜਿਹੜੀ ਕੁੱਲਰ ਆ ਆਪਾਂ ਨੂੰ ਬਹੁਤ ਹੀ ਫਾਇਦਾ ਕਰਦੀ ਆ, ਕਿਉਂਕਿ ਗਰਮ ਹੁੰਦੇ ਆ ਤਿਲ ਵੀ ਗਰਮ ਹੁੰਦੇ, ਗੁੜ ਵੀ ਗਰਮ ਹੁੰਦਾ, ਟੇਸਟੀ ਵੀ ਬਹੁਤ ਬਣਦੀ ਆ ਤੇ ਫਾਇਦੇਮੰਦ ਵੀ ਬਹੁਤ ਹੁੰਦੀ ਆ ਤੇ ਸਿਹਤ ਵਾਸਤੇ ਵਧੀਆ ਹੁੰਦੇ ਤਿਲ ਜਿਹੜੇ। ਦੇਖੋ ਆਪਾਂ ਪਹਿਲਾਂ ਜਿਹੜੀ ਕੌਲੀ ਪਾਈ ਸੀ ਕੁੱਟ ਲਈ, ਅੱਧੀ ਕੌਲੀ ਹੋਰ ਸੀ ਉਹ ਵੀ ਪਾ ਲਈ ਆਪਾਂ, ਇਹਨੂੰ ਵੀ ਕੁੱਟ ਲੈਂਦੇ ਆ ਚੰਗੀ ਤਰ੍ਹਾਂ। ਪਹਿਲਾਂ ਇਹਨਾਂ ਨੂੰ ਆਪਾਂ ਕੁੱਟ ਲੈਣਾ। ਜੇ ਤੁਸੀਂ ਮਿਕਸੀ ਦੇ ਵਿੱਚ ਇਹਨੂੰ ਬਰੀਕ ਕਰਨਾ ਚਾਹੁੰਦੇ ਆ ਤਾਂ ਮਿਕਸੀ ਵਿੱਚ ਵੀ ਕਰ ਸਕਦੇ ਆ, ਤੇ ਪਰ ਆਪਾਂ ਜਿਹੜੀ ਇਹਨੂੰ ਕੁੰਡੇ ਦੇ ਵਿੱਚ ਹੀ ਕੁੱਟਣਾ ਆ। ਤੇ ਕੁੰਡੇ ਦੇ ਵਿੱਚ ਜਿਹੜੀ ਆ ਵਧੀਆ ਇਹ ਬਣ ਜਾਂਦੀ ਆ। ਤੇ ਮਿਕਸੀ ਵਿੱਚ ਵੀ ਉਹਨੂੰ ਪੁਸ਼ ਕਰ ਕਰਕੇ ਤੁਸੀਂ ਇਹਨੂੰ ਜਿਹੜਾ ਆ ਕੁੱਟ ਲਓ ਤੇ ਵਧੀਆ ਕੁੱਟ ਹੋ ਜਾਂਦੀ। ਦੇਖੋ ਤਿਲ ਆਪਣੇ ਕੁੱਟ ਹੋ ਗਏ ਤੇ ਗੁੜ ਆਪਾਂ ਹੁਣ ਆਪਣੇ ਹਿਸਾਬ ਨਾਲ ਪਾ ਲੈਣਾ ਜਿੰਨਾ ਕੁ ਆਪਾਂ ਨੂੰ ਮਿੱਠੇ ਦੀ ਜ਼ਰੂਰਤ ਆ। ਮੈਂ ਦੇਖੋ ਥੋੜ੍ਹਾ ਗੁੜ ਪਾਇਆ, ਸਾਰਾ ਨਹੀਂ ਪਾਇਆ। ਤੇ ਤਕਰੀਬਨ ਇੱਕ ਪੇਸੀ ਜਿਹਨੂੰ ਬੋਲਦੇ, ਇੱਕ ਡਲੀ ਉਹੀ ਆਪਾਂ ਪਾਈ ਆ, ਕਿਉਂਕਿ ਅਸੀਂ ਮਿੱਠਾ ਬਿਲਕੁਲ ਘੱਟ ਪਾਉਂਦੇ ਆ ਤੇ ਇਸ ਕਰਕੇ ਆਪਾਂ ਥੋੜ੍ਹਾ ਮਿੱਠਾ ਪਾਇਆ। ਤੁਸੀਂ ਜ਼ਿਆਦਾ ਪਸੰਦ ਕਰਦੇ ਤਾਂ ਜ਼ਿਆਦਾ ਪਾ ਸਕਦੇ। ਹੁਣ ਚੰਗੀ ਤਰ੍ਹਾਂ ਇਹਨੂੰ ਜਿਹੜਾ ਆ ਮਿੱਠੇ ਨੂੰ ਤੇ ਤਿਲਾਂ ਨੂੰ ਐਨ ਸਵਾਰ ਕੇ ਕੁੱਟ ਕੇ ਮਿਕਸ ਕਰ ਲੈਣਾ ਐਨ ਚੰਗੀ ਤਰ੍ਹਾਂ। ਤੇ ਜਿਸ ਤਰ੍ਹਾਂ ਪੰਜੀਰੀ ਬਣ ਜਾਂਦੀ ਨਾ, ਉੱਦਾਂ ਦੀ ਇਹ ਬਣ ਜਾਂਦੀ ਆ। ਤੇ ਆਪਾਂ ਤਾਂ ਇਹਨੂੰ ਜਿਹੜਾ ਆ ਸਾਡੇ ਇੱਧਰ ਪੰਜਾਬ ਏਰੀਏ ਦੇ ਵਿੱਚ ਜਿਹੜਾ ਕੁੱਲਰ ਬੋਲਦੇ ਆ ਇਹਨੂੰ ਤਿਲਾਂ ਦੀ, ਤੇ ਬਾਕੀ ਤੁਹਾਡੇ ਕੀ ਬੋਲਦੇ ਆ ਕਮੈਂਟ ਕਰਕੇ ਦੱਸ ਦਿਓ। ਦੇਖੋ ਜੀ ਇਸ ਤਰ੍ਹਾਂ ਇਹਨੂੰ ਆਪਾਂ ਰਲਾਈ ਜਾਂਦੇ ਆ ਤੇ ਗੁੜ ਦੀਆਂ ਡਲੀਆਂ ਜਿਹੜੀਆਂ ਐਨ ਚੰਗੀ ਤਰ੍ਹਾਂ ਆਪਾਂ ਵਿੱਚ ਐਨ ਸਵਾਰ ਕੇ ਕੁੱਟ ਦੇਣੀਆਂ ਆ, ਮਿਕਸ ਕਰ ਦੇਣੀਆਂ ਆ। ਤੇ ਖਾਣ ਨੂੰ ਵੀ ਬੜੀ ਟੇਸਟੀ ਇਹ ਬਣਦੀ। ਵੀਡੀਓ ਤੁਹਾਨੂੰ ਪਤਾ ਹੀ ਆ, ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਬਣਾਉਣੇ ਹੁੰਦੇ ਆ ਤੇ ਛੋਟੀ ਜਿਹੀ ਰੱਖ ਕੇ ਆਪਾਂ ਵੀਡੀਓ ਬਣਾਉਣੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸਪੋਰਟ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਨਵੇਂ ਵਿਊਵਰ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਤੇ ਬਸ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਕੁੱਟੀ ਜਾਂਦੇ ਆ ਤੇ ਕੁੱਟ ਕੇ ਐਨ ਇਹਨੂੰ ਇੱਕੋ ਜਿਹੀ ਜਿਹੜੀ ਆ ਪੰਜੀਰੀ ਦੀ ਤਰ੍ਹਾਂ ਇਹਨੂੰ ਆਪਾਂ ਤਿਆਰ ਕਰ ਲੈਣਾ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਫਾਇਦਾ ਕਰਦੀ ਇਹ ਸਰਦੀ ਦੇ ਮੌਸਮ ਦੇ ਵਿੱਚ। ਗਰਮੀਆਂ ਵਿੱਚ ਨਹੀਂ ਖਾਣੇ ਚਾਹੀਦੇ ਤਿਲ, ਤੇ ਇਹਨਾਂ ਦੀ ਤਸੀਰ ਜਿਹੜੀ ਬਹੁਤ ਗਰਮ ਹੁੰਦੀ ਆ, ਇਸ ਕਰਕੇ ਇਹਨਾਂ ਨੂੰ ਸਰਦੀ ਦੇ ਵਿੱਚ ਹੀ ਖਾਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਪੱਟੀ ਜਾਂਦੇ ਆ ਤੇ ਪੱਟ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੋਰ ਮਿਕਸ ਕਰ ਲੈਂਦੇ ਆਪਾਂ। ਦੇਖੋ ਕੁੱਲਰ ਆਪਣੀ ਜਿਹੜੀ ਤਿਆਰ ਹੋ ਗਈ ਆ ਇਹ, ਤੇ ਹਾਲੇ ਆਪਾਂ ਹੋਰ ਇਹਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਤੇ ਸਵਾਰ ਕੇ ਜਿਹੜੇ ਤਿਲ ਐਨ ਕੁੱਟ ਹੋ ਜਾਣ ਇਹ, ਤੇ ਨਹੀਂ ਤਾਂ ਮੂੰਹ ਦੇ ਵਿੱਚ ਜਿਹੜੇ ਉੱਦੇ ਤਿਲ ਆਪਣੇ ਆਉਂਦੇ ਨੇ। ਤੇ ਵੈਸੇ ਕੋਈ ਨੁਕਸਾਨ ਨਹੀਂ ਇਹਨਾਂ ਦਾ ਹੁੰਦਾ, ਪਰ ਫਿਰ ਵੀ ਜਿਹੜੀ ਕੁੱਟੀ ਉਹ ਐਨ ਵਧੀਆ ਪਿੰਨੀ ਦੀ ਤਰ੍ਹਾਂ ਬਣਦੀ ਹੋਵੇ ਨਾ, ਤੇ ਉਹੀ ਕੁੱਲਰ ਵਧੀਆ ਬਣਦੀ ਆ, ਉਹੀ ਮੰਨੀ ਜਾਂਦੀ ਆ ਵਧੀਆ। ਤੇ ਟੇਸਟੀ ਵੀ ਬੜੀ ਬਣ ਜਾਂਦੀ ਆ ਜਦੋਂ ਇਹਦਾ ਜਿਹੜਾ ਇਹਦੇ ਵਿੱਚ ਤੇਲ ਘਿਓ ਹੁੰਦਾ ਨਾ, ਤੇ ਉਹ ਕੁੱਟ ਕੇ ਜਿਹੜਾ ਐਨ ਬਾਹਰ ਆ ਜਾਂਦਾ ਆ ਤੇ ਵਧੀਆ ਇਹ ਐ ਰਲ ਜਾਂਦੀ ਆ, ਪਿੰਨੀਆਂ ਦੀ ਤਰ੍ਹਾਂ ਬਣ ਜਾਂਦੀ ਆ।
ਤੇ ਬਸ ਇਹ ਮਿਕਸੀ ਵਿੱਚ ਕਰਨਾ ਚਾਹੁੰਦੇ ਤਾਂ ਤੁਸੀਂ ਤਿਲਾਂ ਨੂੰ ਥੋੜ੍ਹੇ ਜਿਹੇ ਜਿਹੜੇ ਆ ਪਹਿਲਾਂ ਰੋਸਟ ਕਰ ਲਓ ਬਿਨਾਂ ਘਿਓ ਤੇਲ ਤੋਂ, ਤੇ ਤਿਲਾਂ ਨੂੰ ਚੰਗ ਜਿਹੜੇ ਥੋੜ੍ਹੇ ਜਿਹੇ ਰੋਸਟ ਕਰ ਲਓ, ਗਰਮ ਹੋ ਜਾਣ ਉਹ, ਤੇ ਉਹ ਗਰਮ ਹੋ ਕੇ ਕੁਰਕੁਰੇ ਜਿਹੇ ਬਣ ਜਾਂਦੇ ਆ। ਤੇ ਫਿਰ ਤੁਸੀਂ ਮਿਕਸੀ ਨੂੰ ਪੁਸ਼ ਕਰਕੇ ਤੇ ਉਹਨੂੰ ਉਹਦੇ ਵਿੱਚ ਤੁਸੀਂ ਲਗਾਤਾਰ ਨਹੀਂ ਉਹਨੂੰ ਚਲਾਉਣਾ, ਨਹੀਂ ਤਾਂ ਇਹਨਾਂ ਦਾ ਤੇਲ ਨਿਕਲ ਆਊਗਾ ਤਿਲਾਂ ਦਾ। ਤੇ ਪੁਸ਼ ਕਰਕੇ ਇਹਨੂੰ ਰੋਕ ਰੋਕ ਕੇ ਜਿਹੜਾ ਮਿਕਸੀ ਨੂੰ ਚਲਾਈ ਜਾਓ। ਦੇਖੋ ਇਸ ਤਰ੍ਹਾਂ ਦੀ ਆਪਾਂ ਜਿਹੜੀ ਆ ਕੁੱਲਰ ਕੁੱਟ ਲੈਣੀ। ਕੁੱਲਰ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਦੇਖੋ ਐਦਾਂ ਦੀ ਆਪਾਂ ਬਣਾਉਣੀ ਆ ਇਹ, ਤੇ ਐਦਾਂ ਪਿੰਨੀ ਜਿਹੀ ਇਹਦੀ ਬਣਨੀ ਚਾਹੀਦੀ ਆ। ਜੇ ਤਿਲ ਨਹੀਂ ਕੁੱਟ ਹੋਏ ਹੋਣਗੇ ਤੇ ਇਸ ਤਰ੍ਹਾਂ ਇਹਦੀ ਮੁੱਠੀ ਜੇ ਨਹੀਂ ਵੱਜੂਗੀ। ਤੇ ਹੱਥ ਮੇਰਾ ਦੇਖ ਸਕਦੇ ਤੁਸੀਂ, ਜਿਹੜਾ ਤੇਲ ਜਿਹਾ ਹੱਥ ਨੂੰ ਲੱਗਦਾ ਨਾ, ਤਿਲਾਂ ਦੇ ਵਿੱਚੋਂ ਇਹ ਤੇਲ ਜਿਹੜਾ ਨਿਕਲ ਆਉਂਦਾ ਆ। ਬਹੁਤ ਹੀ ਵਧੀਆ ਕੁੱਲਰ ਆਪਣੀ ਬਣ ਕੇ ਜਿਹੜੀ ਤਿਆਰ ਹੋ ਗਈ ਹੈ। ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਕਿਸੇ ਵੀ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਜਿੰਨੀ ਦੇਰ ਮਰਜ਼ੀ ਇਹਨੂੰ ਰੱਖ ਸਕਦੇ, ਕੁਛ ਨਹੀਂ ਇਹਦਾ ਵਿਗੜਦਾ, ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ, ਕੁਛ ਹੋਰ ਨਹੀਂ ਪਾਇਆ, ਸੁੱਕੀ ਆ ਬਿਲਕੁਲ। ਤੇ ਐਸੇ ਤਰ੍ਹਾਂ ਇਹਨੂੰ ਕੁੱਟ ਕੇ ਤੁਸੀਂ ਜਿੰਨੀ ਦੇਰ ਮਰਜ਼ੀ ਰੱਖ ਸਕਦੇ। ਰੋਟੀ ਤੋਂ ਬਾਅਦ ਦੋ ਚਮਚੇ ਖਾ ਲਓ, ਜਦੋਂ ਦਿਲ ਕਰੇ ਤੁਸੀਂ ਖਾ ਸਕਦੇ ਆ। ਤੇ ਲਓ ਜੀ, ਆਪਣੀ ਕੁੱਲਰ ਜਿਹੜੀ ਬਣ ਕੇ ਤਿਆਰ ਹੋ ਗਈ ਆ। ਵਧੀਆ ਤਰੀਕੇ ਦੇ ਨਾਲ ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਐਨ ਪਿੰਨੀ ਦੀ ਤਰ੍ਹਾਂ ਮੁੱਠੀ ਇਹਦੀ ਵੱਜਦੀ ਆ। ਤੇ ਬਸ ਆਪਣੀ ਕੁੱਲਰ ਤਿਆਰ ਹੋ ਗਈ ਆ। ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਤਾਂ ਤੁਸੀਂ ਇਹਨੂੰ ਰੱਖ ਲਓ, ਜਦੋਂ ਦਿਲ ਕਰੇ ਤੇ ਕੱਢ ਕੇ ਇਹਨੂੰ ਖਾ ਸਕਦੇ ਆ ਜੀ। ਬਹੁਤ ਹੀ ਟੇਸਟੀ ਨਵੀਂ ਜਿਹੀ ਚੀਜ਼ ਹੈ ਇਹ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਸਿਹਤ ਲਈ ਵੀ ਬਹੁਤ ਫਾਇਦੇਮੰਦ ਆ, ਖਾਸ ਕਰਕੇ ਸਰਦੀ ਵਿੱਚ, ਗਰਮੀ 'ਚ ਨਹੀਂ ਖਾਣੀ ਚਾਹੀਦੀ ਇਹ।